ਦਵਾਈ ਲੈ ਆਏ ਕੋਮਲ?
ਹਾਂਜੀ।
ਕੀ ਕਹਿੰਦਾ ਡਾਕਟਰ?
ਉਹ ਕਹਿੰਦਾ ਸੀ ਵੀ ਜਾੜ ਤਾਂ ਆ ਗਈ, ਉਹ ਕਹਿੰਦਾ ਉਹ ਕਹਿੰਦਾ ਜਾੜ
ਸੀਰਾ ਦੇਦਾ ਯਾਰ ਤੇ। ਹਾਂ,
ਉਧਰੋਂ ਫੋਨ ਚੱਕ ਲਿਆ ਮੇਰਾ, ਜਾਣ ਸਾਰ ਬੈੱਡ ਤੇ ਪਿਆ ਉਹਦੇ।
ਆ ਗਈ ਵੀ ਬੁਖਾਰ ਚੜੂਗਾ ਤੇ ਪੇਨ ਕਿਲਰ ਵਗੈਰਾ ਨਾਲ ਜੇ ਸਰਦਾ ਤਾਂ ਸਾਰ ਲਓ, ਨਹੀਂ ਤਾਂ ਫਿਰ ਉਹ ਲੈ ਲਿਓ।
ਐਂ ਤਾਂ ਨਹੀਂ ਕੁਛ ਕਹਿੰਦਾ ਫੇਰ
ਉਹਨਾਂ ਨੇ ਦਵਾਈ ਲਿਖ ਕੇ ਦੇਤੀ ਵੀ ਉਹਦੇ ਨਾਲ ਉਹ ਲੈ ਲਿਓ, ਸਹੀ ਹੋ ਜੂਗਾ।
ਉਹ ਕਹਿੰਦੇ ਵੀ ਅਕਲ ਆਉਣ ਵਾਸਤੇ ਜਾੜ ਨਿਕਲ ਰਹੀ ਆ, ਪਰ ਹੁਣ ਜਗ੍ਹਾ ਹੈ ਨਹੀਂ ਅਕਲ ਆਉਣ ਨੂੰ। ਵੀ ਇਹਨੂੰ ਥੋੜੀ ਜਿਹੀ ਅਕਲ ਹੈ ਲੇਟ ਆਵੇ ਤਾਂ ਕਹਿੰਦੇ ਵਧੀਆ, ਡਾਕਟਰ ਨੇ ਇਹ ਕਿਹਾ। ਚਲੋ ਜੀ ਅਸੀਂ ਘਰੇ ਆ ਗਏ, ਹੁਣ ਚਾਹ ਪਾਣੀ ਪੀਂਦੇ ਆ, ਹੁਣ ਫਿਰ ਮਿਲਦੇ ਆ ਅੱਗੇ, ਦੇਖੋ ਕੀ ਕਰਦੇ ਆ ਹੁਣ ਅਸੀਂ। ਹਾਂਜੀ ਮਾਸੀ ਚੱਲੇ ਹੁਣ ਪਿੰਡ ਨੂੰ, ਸਮਾਨ ਸਮੂਨ ਜੇ ਪਾਈ ਜਾਂਦੇ ਆ ਆਪਦਾ। ਤੇ ਅਸੀਂ ਕਿਹਾ ਸੀ ਰਹਿ ਪਾ ਅੱਜ, ਮਾਸੀ ਕਹਿੰਦੀ ਵੀ ਨਹੀਂ, ਮੈਂ ਕਹਿ ਕੇ ਨਹੀਂ ਆਈ ਰਹਿਣ ਵਾਸਤੇ। ਮਾਸੜ ਜੀ ਵੀ ਉਹ ਆ ਨਾ,
ਮਾਸੀ ਰਹਿ ਪੋ, ਕੀ ਫਰਕ ਪੈਂਦਾ?
ਨਹੀਂ ਨਹੀਂ, ਇੱਕ ਰਾਤ ਚੌਲਾਂ ਦਾ ਸੀਜ਼ਨ ਆ,
ਮਾਸੜ ਜੀ ਪਿੱਛੇ ਇਕੱਲੇ ਆ ਨਾ, ਤਾਂ ਕਰਕੇ ਕਹਿੰਦੇ ਵੀ ਉਹਨਾਂ ਨੇ ਖੇਤ ਵੀ ਜਾਣਾ ਹੁੰਦਾ, ਚੌਲਾਂ ਦਾ ਸੀਜ਼ਨ ਆ।
ਹੁਣ ਆ ਕੇ ਰੋਟੀ ਨਹੀਂ ਬਣਾਉਣ ਨੂੰ ਜੀ ਕਰਦਾ ਫਿਰ।
ਕਹਿੰਦੇ ਵੀ ਰਾਤ ਨੂੰ ਹਨੇਰੇ ਹੋਏ ਆਉਂਦੇ ਆ, 3 ਵਜੇ ਸਵੇਰੇ ਫੇਰ ਉੱਠ ਕੇ ਚਲੇ ਜਾਂਦੇ ਆ ਖੇਤ ਨੂੰ।
ਫੇਰ ਕਮਲ ਰੋਟੀ ਬਣਾਉਣੀ, ਆਪੇ ਚੱਕਣੀ, ਖਾਣੀ ਪਾਉਣੀ ਬਹੁਤ ਔਖੀ ਆ ਬੰਦੇ ਨੂੰ।
ਇਹ ਜੇ ਸੀਜ਼ਨ ਨਾ ਹੁੰਦਾ ਫੇਰ ਭਲਾ ਰਹਿ ਪੈਂਦੇ ਚੌਲਾਂ ਦਾ।
ਹਾਂ, ਫੇਰ ਮੈਂ ਰਹਿ ਪੈਂਦੀ।
ਹਾਂਜੀ ਮਾਸੀ ਚੱਲੀ ਆ ਹੁਣ, ਟਾਈਮ ਹੋ ਗਿਆ ਸਵਾ।
ਕੁਲਵਿੰਦਰ ਕੱਢੀ।
ਜੁਗਰਾਜ ਕਾ ਡਰਮ ਰੱਖਣੇ ਦਾ ਲਿਆਓ ਨਾਲ।
ਚੰਗਾ ਬਲਜਿੰਦਰ,
ਚੰਗਾ ਮਾਸੀ, ਵਧੀਆ ਕੀਤਾ ਮਿਲ ਗਈ।
ਹੋਰ ਵਧੀਆ ਹੋ ਗਿਆ। ਚੰਗਾ ਕਮਲ।
ਹਾਂਜੀ ਹਾਂਜੀ ਠੀਕ ਆ ਮਾਸੀ।
ਆ ਨਹੀਂ ਨਹੀਂ, ਬਸ ਆ ਬਿਸਕੁਟਾਂ ਦੇ ਬਹਾਨੇ ਨਾਲ ਹੀ ਆਇਆ ਗਿਆ।
ਫਿਰ ਬੱਸ ਲੰਘ ਜਾਣੀ, ਜਲਦੀ ਜਾਓ।
ਚਲੋ ਭਾਈ, ਓਕੇ।
ਪੀਪਾ ਵਿੱਚ ਰੱਖ ਲੈ ਬਿਸਕੁਟਾਂ ਵਾਲਾ ਹੈ,
ਹਾਂ, ਮੈਂ ਤੇ ਵਿੱਚ ਰੱਖ ਲਿਆ ਪੀਪਾ।
ਆਏ ਫੜਿਆ ਨੀ ਜਾਂਦਾ ਹਨਾ।
ਨਹੀਂ ਨਹੀਂ,
ਟਾਈਮ ਹੋ ਗਿਆ ਅੰਦਰ ਦਾ, ਹੁਣ ਮਾਮਾ ਚੱਲੇ। ਦੇਖ ਸਿਰ ਚ ਨਾ ਮਾਰੇ ਮਾਮੇ ਦੇ। ਮਾਮਾ ਚੱਲੇ ਅੰਦਰ ਨੂੰ ਹੁਣ। ਹੈ ਮਾਮਾ, ਟਾਈਮ ਹੋ ਗਿਆ ਨਾ। ਉਹ ਗੱਡੀ 'ਚ ਮਾਰਿਆ, ਕੀ ਕਰੀ ਜਾਂਦਾ? ਉਹ ਤਿੱਖਾ ਜਿਹਾ ਨਟ ਮਾਰਿਆ ਮੇਰੀ ਗੱਡੀ ਤੇ।
ਹਾਂ, ਘੱਟ ਅੱਜ
ਹੋਰ ਆ ਦੇਖ। ਨਹੀਂ ਸੱਚੀ ਹੁਣੀ ਹੋਇਆ।
ਲੱਭ ਲਿਓ, ਠੀਕ ਆ।
ਨਾ ਨਾ ਹੁਣੀ ਹੋਇਆ, ਮਿਲਾ ਕੇ ਦੇਖ ਲੈ। ਚਲੋ ਠੀਕ ਆ ਜੀ।
ਚੰਗਾ ਚੰਗਾ ਕਮਲ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਬਿਸਕਟ ਲਏ ਸੀ ਕਢਵਾ, ਭੂਆ ਜੀ ਦੇ ਵੀ ਦੀਦੀ ਹੁਣਾਂ ਦੇ ਵੀ ਕਢਵਾ ਲਏ ਸੀਗੇ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਰ ਅੱਜ ਜਿਹੜੇ ਸਾਡੇ ਭੂਆ ਜੀ ਜੱਸੋਵਾਲ ਨੇ, ਤੇ ਉਹ ਮੇਰੇ ਪੇਕਿਆਂ ਦੇ ਨੇੜੇ ਹੀ ਨੇ, ਜੱਸੋਵਾਲ ਨੇੜੇ ਹੀ ਨੂਰਪੁਰ ਦੇ। ਤੇ ਪਹਿਲਾਂ ਅਸੀਂ ਭੂਆ ਜੀ ਨੂੰ ਦੇ ਆਵਾਂਗੇ ਸੰਧਾਰਾ, ਤੇ ਫਿਰ ਅਸੀਂ ਦੀਦੀ ਹੁਣਾਂ ਨੂੰ ਦੇਣ ਜਾਵਾਂਗੇ। ਘਰ ਦੀ ਵੱਡੀ ਕੁੜੀ ਤਾਂ ਫਿਰ ਭੂਆ ਤੋਂ ਸ਼ੁਰੂ ਹੁੰਦਾ ਨਾ, ਤੇ ਭੂਆ ਤੋਂ ਸੰਧਾਰਾ ਸ਼ੁਰੂ ਕੀਤਾ ਅਸੀਂ। ਅੱਜ ਭੂਆ ਜੀ ਨੂੰ ਸੰਧਾਰਾ ਦੇਣ ਚੱਲੇ ਆ ਜੱਸੋਵਾਲ। ਟਾਈਮ ਹੋ ਗਿਆ ਸ਼ਾਮ ਦਾ, ਕਿਉਂਕਿ ਬਿਸਕੁਟ ਕਢਾਉਂਦਿਆਂ ਕਢਾਉਂਦਿਆਂ ਨੂੰ ਟਾਈਮ ਲੱਗ ਜਾਂਦਾ। ਤੇ
ਮੈਨੂੰ ਕਿਹੜਾ ਟਾਈਮ ਲੱਗਣਾ, ਘੰਟੇ 'ਚ ਹੋ ਜਾਣਾ।
ਫੋਨ ਲਾਇਆ ਸੀਗਾ ਭੂਆ ਜੀ ਦੇ ਬੇਟੇ ਨੂੰ, ਗੁਰਪ੍ਰੀਤ ਨੂੰ, ਤੇ ਉਹ ਡਿਊਟੀ ਜੌਬ ਕਰਦਾ ਨਾ, ਉਹਦੀ ਡਿਊਟੀ ਹੁੰਦੀ ਹੈ ਫਿਰ ਰੋਜ਼, ਤੇ ਅੱਜ ਉਹ ਘਰੇ ਆ, ਚੱਲ ਨਾਲੇ ਉਹ ਮਿਲ ਲੂਗਾ ਸਾਨੂੰ।
ਨਹੀਂ ਅਸੀਂ ਕੱਲ ਆਉਣਾ ਸੀਗਾ ਸੰਡੇ ਨੂੰ, ਅੱਜ ਮੈਂ ਕਿਹਾ ਪੁੱਛ ਲਈ ਫੋਨ ਲਾ ਕੇ, ਚਲੋ ਸ਼ਨੀਵਾਰ ਹੈਗਾ
ਕੱਲ ਵੈਸੇ ਵੀ ਟਾਈਮ ਨਹੀਂ, ਕੱਲ ਅਸੀਂ ਦੀਦੀ ਹੁਣਾਂ ਕੋਲ ਜਾਣਾ,
ਕੱਲ। ਹਾਂ ਕੱਲ ਤੁਸੀਂ ਸੰਗਰੂਰ ਜਾਣਾ, ਟਾਈਮ ਵੱਧ ਲੱਗ ਜਾਣਾ, ਫਿਰ ਲੇਟ ਹੋ ਜਾਣਾ ਸੀ ਫਿਰ, ਕਿਉਂਕਿ ਅਸੀਂ ਵਾਪਸ ਵੀ ਜਾਣਾ,
ਕਿਉਂਕਿ ਸੰਗਰੂਰ ਜਾਣ ਨੂੰ ਵੀ ਟਾਈਮ ਲੱਗਣਾ, ਫਿਰ ਅਸੀਂ ਕਪੂਰਥਲੇ ਵਾਪਸ ਜਾਣਾ, ਉਹ ਵੀ ਸਾਨੂੰ ਟਾਈਮ ਲੱਗਣਾ।
ਮੰਮੀ ਨੂੰ ਵੀ ਲੈਣਾ, ਟਾਈਮ ਲੱਗ ਜੂ ਆਪਾਂ ਨੂੰ।
ਤੇ ਦੀਦੀ ਹੁਣਾਂ ਕੋਲ ਦੋ ਘਰੀ ਜਾਣਾ ਵਾ ਨਾ ਅਸੀਂ, ਤੇ ਟਾਈਮ ਲੱਗਦਾ ਨੂਰਪੁਰ ਤੋਂ ਜੱਸੋਵਾਲ ਨੂੰ।
ਉਸ ਤੋਂ ਬਾਅਦ ਤਾਂ ਮਸਾਂ ਅੱਧਾ ਘੰਟਾ ਲੱਗਦਾ, ਸੁਧਾਰ ਦੇ ਨਾਲ ਤਾਂ ਹੈਗਾ।
ਹਾਂ, ਅੱਧਾ ਘੰਟਾ ਲੱਗਦਾ ਸਾਨੂੰ ਬਸ ਇੱਥੋਂ।
ਇਹਨਾਂ ਨੇ ਕੋਠੀ ਵੀ ਨਵੀਂ ਪਾਈ ਆ, ਦੇਖਾਂਗੇ ਉਹਦਾ ਵੀ ਹੋਮ ਟੂਰ ਦਿਖਾਵਾਂਗੇ ਤੁਹਾਨੂੰ।
ਹੁਣੀ ਪਾਈ ਹੈ ਕੋਠੀ, ਕਿਉਂਕਿ ਬਹੁਤ ਮਿਹਨਤ ਕਰਦਾ ਮੁੰਡਾ ਵੀ ਇਹਨਾਂ ਦਾ, ਭੂਆ ਜੀ ਦਾ।
ਹਾਂ, ਮੁੰਡਾ ਬਹੁਤ ਮਿਹਨਤ ਕਰਦਾ। ਫੁੱਫੜ ਜੀ ਦੀ ਸਾਡੇ ਡੈਥ ਹੋ ਗਈ ਸੀਗੀ ਪਹਿਲਾਂ, ਬਹੁਤ ਟਾਈਮ ਹੋ ਗਿਆ।
ਛੋਟੀ 10ਵੀਂ ਚ ਪੜਦਾ ਸੀ ਗੁਰਪ੍ਰੀਤ ਮੁੰਡਾ ਦਾ ਨਾ।
ਉਹ 10ਵੀਂ ਚ ਹੁੰਦਾ ਸੀਗਾ ਇਹ। ਹਾਂ,
ਉਹਦਾ ਭੂਆ ਜੀ ਦਾ ਬੇਟਾ 10ਵੀਂ ਚ ਪੜਦਾ ਸੀਗਾ ਜਦੋਂ ਉਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀਗੀ ਸਾਡੇ ਫੁੱਫੜ ਜੀ ਦੀ, ਤੇ ਉਦੋਂ ਤੋਂ ਇਹ ਜ਼ਿੰਮੇਵਾਰੀ ਸਿਰ 'ਚ ਪਈ ਹੋਈ ਹੈ ਬਹੁਤ।
ਐਕਸੀਡੈਂਟ ਹੋ ਗਿਆ, ਸਕੂਟਰ ਤੋਂ ਗਿਰ ਗਏ ਸੀਗੇ।
ਉਹਨੇ ਬਹੁਤ ਵਿਚਾਰੇ ਨੇ ਮਿਹਨਤ ਕੀਤੀ ਆ ਨਾ, ਭੂਆ ਜੀ ਨੇ ਮਿਹਨਤ ਕੀਤੀ ਆ।
ਹਾਂ, ਭੂਆ ਨੇ ਆਪ ਮਿਹਨਤ ਕੀਤੀ, ਜਵਾਕਾਂ ਨੇ ਸਾਰਿਆਂ ਨੇ ਜਵਾਕ ਪੜ੍ਹਾਏ।
ਤੇ ਬਾਕੀ ਜਿਵੇਂ ਇਹਨੇ ਛੋਟਾ ਸੀਗਾ ਉਦੋਂ ਹਨਾ ਪਾਪਾ ਦੀ ਡੈਥ ਹੋ ਗਈ ਸੀਗੀ, ਵੀ ਉਹ ਗਲਤ ਰਾਹ ਤੇ ਨਹੀਂ ਪਿਆ, ਵੀ ਆਪਣੀ ਵਧੀਆ ਜ਼ਿੰਮੇਵਾਰੀ ਚੱਕ ਲਈ ਉਹਨੇ ਮੁੰਡੇ ਨੇ। ਤੇ ਉਹਨਾਂ ਨੇ ਹੁਣ ਆਪਦਾ ਘਰ ਬਣਾਇਆ ਵਾ ਵਧੀਆ, ਕੋਠੀ ਬਹੁਤ ਸੋਹਣੀ ਪਾਈ ਆ, ਹੁਣ ਦਿਖਾਵਾਂਗੇ।
ਸਹੀ ਗੱਲ ਇਹ ਬਹੁਤ ਸੋਹਣੀ ਪਾਈ ਆ, ਦਿਖਾਵਾਂਗੇ ਉਹ ਵੀ ਤੁਹਾਨੂੰ।
ਲਿਆਦਾ ਬਿਸਕੁਟ।
ਇਹ ਭੂਆ ਜੀ ਨੇ ਸਾਡੇ, ਇਹ ਛੋਟੇ ਭੂਆ ਜੀ ਨੇ ਸਭ ਤੋਂ।
ਇੱਕ ਹੀ ਭੂਆ ਰਹਿ ਗਈ ਸਾਡੀ,
ਹਾਂ, ਸਾਡੀ ਇੱਕੋ ਹੀ ਭੂਆ ਰਹਿ ਗਈ, ਦੋ ਵਿਚਾਰੀਆਂ ਦੀ ਡੈਥ ਹੋ ਗਈ।
ਇਹਦੀ ਉਮਰ ਲੰਬੀ ਕਰੇ ਰੱਬ ਹੁਣ।
ਰੱਬ ਦੀ ਆਸ ਮੁੰਡਾ ਵਿਆਹਿਆ ਜਾਵੇ ਫਿਰ ਭਲਾ ਕੁਛ ਹੋ ਜਾਵੇ ਬਸ।
ਨਾ ਕੋਈ ਵੀ ਨਾ ਹੋਵੇ ਭੂਆ।
ਨਾ ਚਲੋ ਬਸ ਬਹੁਤ ਆ, ਮਾੜਾ ਵੀ ਰੋਣਾ ਚੰਗਾ। ਤੁਰਦੇ ਫਿਰਦੇ।
ਬੱਸਿਆਂ ਵਾਲੀ ਭੂਆ ਥੋੜੀ ਛੋਟੀ ਆ ਹਨਾ, ਛੋਟੀ ਸੀ ਨਾ।
ਉਹ ਤਾਂ ਬਿੱਲੂ ਤੋਂ ਵੀ ਛੋਟੀ ਹੈ, ਬਿੱਲੂ ਮੈਂ ਤਾਂ ਛੋਟਾ ਹੈ। ਬਿੱਲੂ ਮੈਂ ਤਾਂ ਛੋਟਾ।
ਬਿੱਲੂ ਬਿੱਲੂ ਚਾਚਾ ਵੀ ਛੋਟਾ ਹੈ ਨਾ।
ਹਾਂ, ਉਹ ਤਾਂ ਬਾਹਲਾ ਛੋਟਾ।
ਉਹ ਭੂਆ ਤਾਂ ਬਾਹਲੀ ਛੋਟੀ ਚਲੀ ਗਈ ਹੈ ਨਾ ਬੱਸਿਆਂ ਵਾਲੀ ਤਾਂ।
ਉਦੋਂ ਹੀ ਤੁਰ ਗਈ ਵਿਚਾਰੀ।
ਰੋਗ ਹੀ ਚੰਦਰਾ ਲੱਗ ਗਿਆ
ਹਾਂ
ਬਿਮਾਰ।
ਜਾਣਦੇ ਸੋਚ। ਦੁੱਖ ਤਾਂ ਕਹਿੰਦੇ ਹੁੰਦੇ ਵੀ ਕੋਈ ਵੀ ਨਹੀਂ ਚਾਹੁੰਦਾ, ਉਹ ਤਾਂ ਮਨ ਸਮਝਾਉਣਾ ਰਾਜੀ।
ਹਾਂਜੀ ਹਾਂਜੀ,
ਜੇ ਹੁਣ ਮਨ ਚ ਕਰੀ ਜਾਓ ਕਰੀ ਜਾਓ, ਫਿਰ ਕਿਹੜਾ ਕਿਸੇ ਨੂੰ ਮੁੜ ਕੇ ਆਉਣਾ।
ਉਹੀ ਤਾਂ ਗੱਲ। ਹਾਂਜੀ
ਇਹ ਭੂਆ ਦੇ ਮੁੰਡੇ ਦੇ ਵਿਆਹ ਤੇ ਮਿਲਾਵਾਂਗੇ ਤੁਹਾਨੂੰ ਫਿਰ ਚੰਗੀ ਤਰ੍ਹਾਂ ਸਾਰਿਆਂ ਨਾਲ।
ਆਪਾਂ ਤਾਂ ਕਹਿੰਦੇ ਜੀ ਵਧਣ ਫੁੱਲਣ,
ਇਹਦਾ ਵਿਆਹ ਆਉਣ ਵਾਲਾ ਥੋੜੇ ਟਾਈਮ ਨੂੰ ਬਸ।
ਵਧਣ ਫੁੱਲਣ, ਆਪਾਂ ਤਾਂ ਕਹਿੰਦੇ ਸਾਰਿਆਂ ਨੂੰ
ਸਹੀ ਗੱਲ।
ਅੰਗੇਜਮੈਂਟ ਇਹਦੀ ਹੋਈ ਹੋਈ ਆ।
ਚਲੋ ਕੋਈ ਮੌਕਾ ਤਾਂ ਮਿਲਾਵੇ ਭਾਈ।
ਭੈਣ ਹੁਣੀ ਬਾਹਰ ਨੇ, ਉਹਨਾਂ ਨੂੰ ਉਡੀਕਦੇ ਬਸ ਵੀ ਕਦੋਂ ਆਉਂਦੇ ਆ, ਇਕੱਠੇ ਨੇ ਤਿੰਨੇ ਭੈਣਾਂ, ਦੋ ਭੈਣਾਂ ਬਾਹਰ ਨੇ ਇਹਨਾਂ ਦੀਆਂ। ਜਦ ਆ ਗਏ ਬਸ। ਮਤਲਬ ਸਾਲ ਪੈਂਦਾ ਨਹੀਂ ਹੋਣਾ, 6 ਮਹੀਨੇ 6 ਆਹੀ ਸਾਲ ਚ ਹਨਾ।
ਨਹੀਂ, ਹੁਣ ਨਹੀਂ, 6 ਮਹੀਨੇ ਦਾ।
ਮਹਿੰਗੀ ਹੈ ਬਹੁਤ ਸਬਜ਼ੀ।
ਕਰੇਲੇ ਥੋੜੇ ਠੀਕ ਨੇ, 40 ਰੁਪਏ।
ਉਹਦੇ ਟਮਾਟਰ ਲਏ ਹੀ ਨਹੀਂ ਫਿਰ।
ਅਸੀਂ ਨਹੀਂ ਲਏ, ਜਿਹੜੇ ਸੀਗੇ ਪਹਿਲਾਂ ਲੈ ਲਓ ਕਿਲੋ ਇਕੱਠੇ, ਬਸ ਉਹੀ ਵਰਤੇ ਮੈਂ।
ਫਿਰ ਕੀ ਪਾਉਣੇ ਆ? ਹਾਂਜੀ ਹਾਂ,
ਜਿੱਦਣ ਹੁਣ ਮੈਂ ਪਰਸੋਂ ਚੌਥੇ ਰਾਜਮਾਂਹ ਬਣਾਏ, ਮੈਂ ਕਿਹਾ ਵੀ ਹਾਏ ਸਵਾਦ ਨਹੀਂ, ਪਰ ਵਧੀਆ ਬਣ ਗਏ।
ਵਧੀਆ ਬਣ ਜਾਂਦੇ ਭੂਆ।
ਹਾਂ, ਮੈਨੂੰ ਵਹਿਮ ਹੀ ਹੈ ਮੈਂ ਕਿਹਾ।
ਮੈਂ ਵੀ ਆ,
ਪੀਪਾ ਖਾਲੀ ਕਰਦੀ ਆ ਭੂਆ।
ਹੋਰ ਫਿਰ ਮੈਂ ਕਿਹਾ ਪੀਪੇ ਚ ਪਾ ਦਾਂਗੇ।
ਗਰਮੀ ਨੇ ਬਸ ਕਰਾਈ ਪਈ ਹੈ।
ਗਰਮੀ ਹੈ ਹੀ ਬਹੁਤ। ਅਬ ਦੋਨੇ ਨਹੀਂ ਬੈਠਾ, ਇਹ ਤਾਂ ਵਿਆਹ ਤੋਂ ਪਹਿਲਾਂ ਪਹਿਲਾਂ ਹੋਣਾ ਗੁਰਪ੍ਰੀਤ ਦੇ।
ਮੈਂ ਤਾਂ ਪੂਰਾ ਫਿੱਟ ਆ। ਸਹੀ ਗੱਲ ਆ, ਫਿੱਟ ਹੋਣਾ ਤੇ ਵਿਆਹ ਤੋਂ ਪਹਿਲਾਂ।
ਤਾਂ ਹੀ ਸੂਟ ਸਵਾਵਾਂਗੇ, ਤਾਂ ਹੀ ਸੂਟ ਸਵਾਵਾਂਗੇ, ਤਾਂ ਹੀ ਵਧੀਆ ਲੱਗਣਗੇ।
ਇਹ ਆਪਾਂ ਟਾਰਗੇਟ ਲੈ ਕੇ ਚੱਲੀਏ, ਟਾਰਗੇਟ ਲੈ ਕੇ ਚੱਲੀਏ ਆਪਾਂ ਇਹ ਵੀ ਜੋ ਮਰਜ਼ੀ ਹੋ ਜਾਏ ਹਨਾ।
ਆਪਣਾ ਕੋਲ ਤਾਂ ਹੈਗਾ ਇਹਦਾ ਵਿਆਹ। ਹਾਂ, ਤੇਰਾ ਗੁਰਪ੍ਰੀਤ ਘਟ ਗਿਆ ਪਰ
ਹਲੇ ਟਾਈਮ ਹੈਗਾ ਆਪਣੇ ਕੋਲੇ 4 5 6 ਮਹੀਨੇ।
ਮੈਂ ਸ਼ੁਰੂ ਕੀਤਾ ਹੁਣ ਜੀ ਆਹ ਜੀਰਾ ਜੂਰਾ ਜਿਹਾ ਉਹ ਜਿਹੜਾ ਬਣਾ ਘਟਦਾ ਜੀ।
ਕਹਿੰਦੇ ਘਟਦਾ ਉਹਦੇ ਨਾਲ ਨਾ।
ਚਲ ਤੇਰੇ ਵਿਆਹ ਦਾ ਵੀ ਟਾਰਗੇਟ ਲੈ ਕੇ ਚੱਲਦੇ ਹਾਂ ਅਸੀਂ। ਕੋਈ ਬਹਾਨਾ ਹੀ ਫੜਨਾ ਪੈਂਦਾ ਹੁੰਦਾ ਫਿੱਟ ਹੋਣ ਲਈ, ਕਿ ਨਹੀਂ?
ਇੱਕ ਤਾਂ ਟਾਈਮ ਨਹੀਂ ਹੁੰਦਾ, ਮੈਂ ਤਾਂ ਆਪ ਸਵੇਰੇ ਸੋਚਦਾ ਵੀ ਗਰਾਊਂਡ ਜਾਵਾਂ ਕਰਾਂ।
ਤੁਹਾਡੇ ਕੋਲ ਟਾਈਮ ਨਹੀਂ ਹੈਗਾ
ਨਹੀਂ, ਸਾਡੇ ਕੋਲ ਟਾਈਮ ਹੁੰਦਾ ਨਾ, ਸਵੇਰੇ
ਤੁਹਾਡੇ ਕੋਲ
ਨਾ।
ਸ਼ਾਮ ਦਾ ਵਧੀਆ ਹੁੰਦਾ ਸਾਡੇ ਕੋਲੇ।
ਹਾਂ,
ਨਾਲੇ ਸਾਨੂੰ ਤਾਂ ਉੱਥੇ ਜਗ੍ਹਾ ਬਹੁਤ ਆ ਗਈ ਸੈਰ ਕਰਨ ਨੂੰ ਪੂਰੀ ਵਧੀਆ।
ਤੁਹਾਡੇ ਤਾਂ ਪਾਰਕ ਹੈਗੀ ਆ।
ਕਦੋਂ ਆਉਣਾ? ਕਪੂਰਥਲੇ ਛੁੱਟੀ ਤਾਂ ਹੁੰਦੀ ਹੈ ਸ਼ਨੀਵਾਰ ਐਤਵਾਰ ਦੀ।
ਮੂਹਰਲੇ ਚ ਮਾਰ ਲਾਂਗੇ ਜਦੋਂ ਆਉਣੀ
ਉਹ ਕਿੰਨਾ ਟਾਈਮ ਹੋ ਗਿਆ ਪਤਾ ਤੈਨੂੰ?
ਆ। ਅੱਜ ਮੈਂ ਸਾਹਬ ਲੱਗੇ ਮੰਮੀ ਅਸਲ ਮੈਂ ਰਾਮ ਮੰਮੀ ਨਾਲ ਗਿਆ ਹੀ ਨਹੀਂ ਉਹਦੇ ਕੋਲ।
ਆ ਤੂੰ ਹੁਣ ਜੱਜ ਵੇਲੇ ਆਉਣਾ ਸੀ, ਕਹਿੰਦਾ ਸੀ ਕਿ ਗਈ ਨਹੀਂ ਤੂੰ।
ਮੈਂ ਉਹਨੂੰ ਵੀ ਜਦੋਂ ਮੈਂ ਜਾਂਦਾ ਉਹਨੇ ਫੋਨ ਕੀਤਾ ਮੈਨੂੰ ਤੇ
ਤੂੰ ਕਹਿੰਦਾ ਵੀ ਜੱਜ ਸਾਹਿਬ ਦੀ ਬਦਲੀ ਹੋਈ ਹੈ, ਮੈਂ ਜਾਣਾ।
ਮੈਂ ਕਿਹਾ ਸੀ ਉਹਨੂੰ ਵੀ ਮੈਂ ਫੋਨ ਕਰ, ਉਹਨੇ ਮੈਨੂੰ ਕੀਤਾ। ਮੈਂ ਕਿਹਾ ਸਰ, ਮੈਂ ਉਹਨੂੰ ਮੈਂ ਫੋਨ ਵੀ ਨਹੀਂ ਕੀਤਾ ਜਦੋਂ ਉੱਥੇ ਬਦਲ ਕੇ ਗਿਆ।
ਅੱਛਾ,
ਤੇ ਬਸ ਆਇਆ ਤਾਂ ਜਾ ਕੇ ਹੁਣ ਅੱਜ ਸਾਰਾ ਦਿਨ ਮੈਂ ਕੁਛ ਨਹੀਂ ਡੱਕਾ ਨਹੀਂ ਤੋੜਿਆ, ਬਸ ਆਰਾਮ ਹੀ ਕੀਤਾ ਵਾ।
ਨਹੀਂ ਆ ਜੀ ਸ਼ਨੀਵਾਰ ਨੂੰ, ਸ਼ਨੀਵਾਰ
ਨਾ ਆ ਕੇ ਜਾਵਾਂਗੇ ਜੀ,
ਸਿੱਧੀ ਆਪਣੀ ਟ੍ਰੇਨ ਫੜੋ ਇੱਥੋਂ ਦੁਪਹਿਰੇ 1 ਵਜੇ, 2 ਵਜੇ ਤੈਨੂੰ ਕਪੂਰਥਲੇ
ਉਵੇਂ ਆ ਜਾਵਾਂਗੇ।
ਆਏ ਦੱਸ ਕਿੰਨੇ ਟਾਈਮ ਦੇ ਅੰਦਰ ਅੰਦਰ ਆਏਗਾ? ਲਾਰੇ ਲਾਈ ਜਾਂਦਾ ਸਾਨੂੰ।
ਨਾ ਆ ਜਾਵਾਂਗੇ 15-20 ਦਿਨਾਂ ਵਿੱਚ ਮੂਹਰੇ ਜਿਹੜਾ ਹੁਣ ਸ਼ਨੀਵਾਰ ਐਤਵਾਰ ਉਹ ਆ ਜਾਵਾਂਗੇ।
ਹਾਂ ਜੀ,
ਜਾਣੇ ਯਾਰ, ਖਾਦੇ ਜਾਣੇ ਆ।
ਨਹੀਂ, ਨਹੀਂ ਤਾਂ
ਉਹ ਖਾਦੇ ਜਾਣੇ ਬੁਆ, ਖਾਦੇ ਜਾਣੇ ਆ, ਖਾਦੇ ਜਾਣੇ ਆ।
ਕੀ ਕਰਨਾ ਹੈ?
ਇਹ ਨਹੀਂ ਤਾਂ ਛੁੱਟੀ ਦੇ ਹੁੰਦੀ।
ਮੇਰਾ ਸਾਰਾ ਵੀ ਆ ਗਿਆ, ਆਪਣੇ ਨਾਲ ਜਵਾਕਾਂ ਨੇ ਖਾ ਲੈਣੇ ਆ। ਦੋ ਕੁ ਬਹੁਤ ਨੇ, ਖਾਲੀ ਹੋ ਹੁੰਦਾ।
ਬਸ ਬਸ ਬਸ, ਇੰਨੇ ਤਾਂ ਰੱਖ ਚੰਗਾ ਨਹੀਂ ਚੰਗਾ।
ਉਹ ਕੋਈ ਨਾ,
ਪਤਾ ਕੀ ਇੱਥੇ ਫਿਰ ਆਏ 8 ਦਾ ਡੇਢ ਵਜੇ ਚੱਲ ਜਾਣਗੇ।
ਫਿਰ ਕੋਈ ਨੀ, ਵਧੀਆ।
ਸਾਡੇ ਤਾਂ
ਉਹ ਇੱਥੇ ਖਾਦੇ ਜਾਣੇ ਚਾਹ ਨਾਲ ਯਾਰ, ਦੋ ਟਾਈਮ ਚਾਹ ਖਾਓਗੇ।
ਨਹੀਂ,
ਸਵੇਰੇ ਰੋਟੀ ਨਾ ਖਾ ਕੇ ਜਾਇਆ ਕਰੀ,
ਇਹ ਨਹੀਂ ਖਾਂਦਾ।
ਇੱਕ ਦਿਨ ਚੰਨਾ ਵੀਰ ਇੱਕ ਦਿਨ ਡੱਬਾ ਲੈ ਕੇ ਆਇਆ ਜਦੋਂ
ਨਾਲ ਲੈ ਜਾ ਕਰੀ ਉੱਥੇ।
ਹੂੰ,
ਜਾਂ ਗੱਡੀ ਪਾਈ ਇਹਨੇ।
ਤੇ ਹਾਂ, ਉਦੋਂ ਬਾਅਦ ਦੁਬਾਰੇ ਕਿਤੇ ਜਦੋਂ
ਹਾਂ,
ਉਹ ਮਹੀਨੇ ਬਾਅਦ ਕਹਿੰਦੀ ਆਇਆ ਸਾਡੇ ਪਿਆ ਸੀ।
ਆਇਆ ਮਹੀਨੇ ਬਾਅਦ ਉਹ ਬਰਫੀ ਉਹ ਪਈ, ਉਹਨੇ ਦੁਬਾਰੇ ਖਾਧੀ।
ਮੈਂ ਉਹਨੂੰ ਕਹਿੰਦੇ ਕਿ ਦੇ, ਮੈਂ ਕਹਿੰਦਾ ਖਾਧੀ ਨਹੀਂ ਤੂੰ? ਮੈਂ ਕਿਹਾ ਮੈਂ ਇਕੱਲੀ ਕੀ ਖਾਵਾਂ, ਸਭ ਤਾਂ ਚੀਜ਼ ਰੋੜਦੀ ਹੀ ਰਹਿੰਦੀ ਹੈ ਰਾਜੇ।
ਸਹੀ ਗੱਲ ਹੈ, ਸੱਚੀ ਗੱਲ
ਇਕੱਲੇ ਬੰਦੇ ਦਾ ਕੁਛ ਨਹੀਂ ਹੈਗਾ।
ਇਹਨੇ ਸਾਡੇ ਫੁੱਫੜ ਜੀ ਦੀ ਫੋਟੋ ਬਣਵਾਈ ਆ ਟੈਟੂ ਬਾਂਹ ਤੇ, ਸੇਮ ਟੂ ਸੇਮ ਬਣਾਈ ਵੀ ਆ, ਤਾਂ ਜਮੀ ਕਮਾਲ ਕੀਤੀ ਹੋਈ ਆ ਬੰਦੇ ਨੇ।
ਆ।
ਹੈਗਾ ਹੁਣ ਵੀ
ਫਿਰ ਉਹਦੀ ਆਏ ਨਾ, ਹੁਣ ਜਿਹੜੇ ਇੱਕ 10,000 8,000 ਦੀ ਫੋਟੋ ਬਣਾਈ ਜਾਂਦੇ ਆ, ਉਹ ਤੇ ਇਹ ਫੋਟੋ ਤਾਂ ਦੇਖੀ ਤੂੰ ਕਰੀ।
ਜ਼ਮੀਨ, ਇਹਦਾ ਫਰਕ ਵੀ ਜਮੀ ਨਹੀਂ ਪਿਆ ਹੈਗਾ।
ਇਹਨੂੰ 6 ਸਾਲ 7 16 ਚ 17 ਚ ਬਈ।
ਇਹੀ ਨਹੀਂ ਮਾਸੀ ਤੇਰੀ ਮਾਸੀ ਜਿਉਂਦੀ ਸੀ
ਕਹਿੰਦਾ ਜਿਹਦੇ ਟੈਟੂ ਬਣਵਾਇਆ ਸੀ ਹੁਣ ਤਾਂ ਕਹਿੰਦਾ ਬਾਹਰ ਚਲਾ ਗਿਆ ਕੈਨੇਡਾ ਉਹ। ਪਤਾ ਨਹੀਂ ਲੱਗਦਾ ਹੈਗਾ ਜਮੀ ਐ ਲੱਗਦਾ ਵੀ ਬਸ
ਹਾਂ,
4 ਸਾਲ ਨੂੰ, 5-6 ਸਾਲ।
ਫੋਟੋ ਪੇਸਟ ਹੀ ਕਰਤੀ ਹੁੰਦੀ ਜਿਵੇਂ ਨਾ ਪ੍ਰਿੰਟ ਕੱਢ ਕੇ ਐ ਬਣਾਈ ਵੀ ਆ, ਪੱਗ ਦੇ ਲੜ ਸਾਰੇ ਸੇਮ ਨੇ ਹਨਾ।
ਉਵੇਂ ਕਰਦਾ ਮੈਂ
ਸੇਮ ਹੀ ਆ, ਵਧੀਆ ਬਣਾਇਆ।
ਇਹ ਫੋਟੋ ਨਹੀਂ ਹੈਗੀ ਗੁਰਪ੍ਰੀਤ, ਇਹ ਹੈ ਨਾ, ਇਹ ਹੋਰ ਫੋਟੋ ਆ ਇਹ।
ਆਹ ਵਾ ਦਿਖਾਉਣਾ ਮੈਂ ਬਟੂਆ ਕਿੱਥੇ ਹੈ?
ਹਾਂ, ਆਹ ਦੇਖੋ, ਆਹ ਫੋਟੋ ਬਣਾਈ ਹੈ ਸੇਮ ਸੇਮ ਟੂ ਸੇਮ ਬਣਾਈ ਵੀ ਆ, ਦੇਖੋ ਜਮਾ ਫਰਕ ਨਹੀਂ ਹੈਗਾ।
20,000 ਲੱਗਿਆ ਫੋਟੋ ਬਣਾਉਣ ਤੇ ਉਸ ਟਾਈਮ।
ਫੋਟੋ ਵੀ ਲੱਗੇ ਉਹ ਵੀ ਕਿੰਨੇ ਸਾਲ ਹੋ ਗਏ ਆਪੀ
16 17 ਚ ਬਣਾਈ ਹੋਣੀ।
ਸਾਲਾਂ ਚ? ਜਦ ਮੈਂ ਬਣਾਇਆ ਸੀ ਉਹਦੀ ਬਣਾਇਆ ਸੀ।
ਟਾਈਮ ਸੀਗਾ
ਤੈਂ ਬਾਅਦ ਚ ਬਣਾਇਆ, ਤੂੰ ਪਹਿਲਾਂ ਮੈਂ ਥੋੜਾ ਬਣਾ ਲਿਆ।
ਨਹੀਂ, ਮੈਂ ਪਹਿਲਾਂ ਬਣਾਇਆ ਸੀ।
ਮੈਂ ਉਹ ਤੋਂ ਬਾਅਦ ਚ ਬਣਾਇਆ, ਤੈਂ ਬਾਅਦ ਚ ਲੁਧਿਆਣੇ ਬਣਾਇਆ।
ਨਾ, ਇਹਨੇ ਪਹਿਲਾਂ ਬਣਾਇਆ। ਨਾ,
ਮੈਂ ਤਾਂ ਬਣਾਇਆ ਸੀਗਾ 17 ਦੇ ਜੂਨ ਚ ਹੀ ਬਣਾ ਲਿਆ ਸੀ ਮੈਂ ਤਾਂ।
ਇਹ ਤੇ ਇਹ ਤਾਂ 15-16 ਚ ਬਣਾਇਆ ਹੈ ਇਹਦੇ ਤੋਂ।
ਬਾ ਮੈਂ 16 ਦੇ ਐਂਡ 'ਚ, 16 ਚ ਬਣਾਇਆ।
16 ਦੇ ਬਣਵਾਇਆ ਨੇ।
ਇਹ ਪਹਿਲਾਂ ਬਣਿਆ ਤੇਰੇ ਤੋਂ, ਮੈਨੂੰ ਇੰਨਾ ਪੱਕਾ ਪਤਾ।
ਚੱਲੀਏ ਫਿਰ, ਚਲੋ ਚਲੋ ਠੀਕ ਹੈ ਜੀ ਭੂਆ ਜੀ ਫਿਰ।
ਚਲੋ।
ਠੀਕ ਆ, ਓਕੇ ਬਿਲਕੁਲ।
ਹਾਂ, ਚੰਗਾ ਜੀ।
ਠੀਕ ਹੈ ਭੂਆ ਜੀ,
ਮੈਂ ਕਹਿੰਦੀ ਰੋਟੀ ਖਾ ਕੇ ਚਲੇ
ਠੀਕ ਆ ਬਾਈ,
ਬਸ ਠੀਕ ਹੈ।
ਮਾਰਿਓ ਫਿਰ ਗੇੜਾ ਹੈ।
ਹਾਂ, ਪੱਕਾ ਮਾਰਾਂਗੇ।
ਆਵਾਂਗੇ। ਮੈਂ ਤਾਂ ਉਹਨੂੰ ਵੀ ਕਿਹਾ ਸੀ ਚੰਨੇ ਨੂੰ, ਬਹੂ ਨੂੰ ਉਹਦੀ, ਮੈਂ ਕਿਹਾ ਮੈਂ ਜਮਾ ਨਹੀਂ ਗਈ ਕਪੂਰਥਲੇ।
ਚੰਨਾ ਹੁਣ ਉਧਰ ਨੂੰ ਚਲਾ ਗਿਆ।
ਕਹਿੰਦਾ ਜਿੱਦਣ ਅਸੀਂ ਗਏ ਤੈਨੂੰ ਭੂਆ ਲੈ, ਬਹੂ ਕਹਿੰਦੀ ਲੈ ਜਾਂਗੇ, ਕਹਿੰਦੀ ਪਰ ਅਸੀਂ ਤਾਂ ਇੱਕ ਦੋ ਦਿਨ ਰਹਾਂਗੇ। ਮੈਂ ਕਿਹਾ ਮੇਰਾ ਤਾਂ ਰਹਿ ਕੇ 2 ਦਿਨ ਸਰਨਾ ਨਹੀਂ ਇਸ ਤੱਕ।
ਚਲੋ ਆਪਾਂ ਸ਼ਨੀਵਾਰ ਨੂੰ ਜਦੋਂ ਛੁੱਟੀ ਹੋਈ ਆਪਾਂ ਜਾਏ ਸਾਜਰੇ ਗੱਡੀ ਲੈ ਕੇ ਚੱਲ ਪੜਾਂਗੇ, ਫਿਰ ਮਾਰ ਲਾਂਗੇ।
ਹਾਂ ਹਾਂ, ਆਵਾਂਗੇ ਜ਼ਰੂਰ।
ਚਲ ਠੀਕ ਆ,
ਚੰਗਾ ਜੀ।
ਠੀਕ ਆ, ਓਕੇ।
ਚਲੋ ਬੈਠੋ।
ਹਾਂਜੀ, ਸੰਧਾਰਾ ਦੇ ਆਏ ਭੂਆ ਜੀ ਨੂੰ ਤੇ ਚਾਹ ਪਾਣੀ ਪੀਤਾ।
ਵਾਪਸ ਚੱਲੇ ਹੁਣ,
ਰੋਟੀ ਖਾਣ ਨੂੰ ਕਹਿੰਦੇ ਸੀਗੇ ਤੇ ਅਸੀਂ ਕਿਹਾ ਵੀ ਨਹੀਂ, ਲੇਟ ਹੋ ਜਾਵਾਂਗੇ, ਕਿਉਂਕਿ ਇਹਨਾਂ ਨੇ ਉੱਥੇ ਜਿਹੜੀ ਮੰਮੀ ਪੱਗ ਦੇ ਕੇ ਆਏ ਸੀ ਮੇਰੇ ਪੇਕੇ ਇਹਨਾਂ ਨੂੰ ਸੰਧਾਰੇ ਦੇ ਵਿੱਚ, ਉਹਨਾਂ ਨੇ ਇਹਨਾਂ ਨੇ ਕੱਲ ਨੂੰ ਬੰਨਣੀ ਆ, ਉਹਦੇ ਸੀਨ ਨਹੀਂ, ਸਿਉਣ ਨਹੀਂ ਪਵਾਈ ਹੈਗੀ।
ਕੱਲ ਨੂੰ ਬੰਨੂਗਾ ਮੈਂ।
ਉਹ ਸਿਉਣ ਪਵਾਉਣ ਵਾਸਤੇ ਸੁਧਾਰ ਦੇ ਆਏ ਸੀ ਆਉਂਦੇ ਹੋਏ,
ਪਹਿਲਾਂ ਮੈਂ ਕੋਲ ਗਿਆ ਸੀਗਾ, ਉਦੋਂ ਭੁੱਲ ਗਿਆ ਸੀ ਲੈ ਕੇ ਜਾਣੀ।
ਤੇ ਉਹ ਸੁਧਾਰ ਦੇ ਕੇ ਆਏ ਸੀ, ਉਹ ਦੁਕਾਨ ਬੰਦ ਹੋ ਜਾਣੀ ਸੀ 8 ਵਜੇ, ਤਾਂ ਕਰਕੇ ਅਸੀਂ ਫਿਰ ਮਤਲਬ ਬੜਾ ਟਾਈਮ ਇਸ ਤੋਂ ਬੈਠੇ ਨਹੀਂ ਹੈਗੇ, ਰੋਟੀ ਅਸੀਂ ਖਾਧੀ ਨਹੀਂ ਹੈਗੀ, ਤਾਂ ਹੀ ਅਸੀਂ ਪੱਗ ਫੜ ਲਈ ਆ ਜਾ ਕੇ।
7:30 ਹੋ ਗਏ ਹੁਣ।
ਤੇ ਹਾਂਜੀ, ਸੁਧਾਰ ਪਹੁੰਚ ਗਏ, ਪੱਗ ਲੈਣ ਚੱਲੇ ਹੁਣ।
ਹਾਂ, ਪੱਗ ਲੈ ਕੇ ਆਉਣਾ ਫਿਰ ਮੈਂ ਜਾ ਕੇ, ਠੀਕ ਆ।
ਇਹ ਦਿੱਤੀ ਸੀ ਸੀਣ ਪਾਉਣ ਵਾਸਤੇ ਇੱਥੇ।
ਹਾਂ ਚਲੋ, ਹੋ ਗਈ ਤਿਆਰ ਆਪਣੀਆਂ?
ਹਾਂਜੀ, ਹੋ ਗਿਆ, ਹੋ ਗਿਆ।
ਠੀਕ ਹੈ ਜੀ, ਮਿਹਰਬਾਨੀ, ਦੇ ਦਿਓ ਫਿਰ ਜਾਈਏ। ਲੇਡੀਜ਼ ਹੋਣੇ ਵੈਸੇ ਸਾਰੇ ਸੂਟ, ਜੈਂਟਸ ਨਹੀਂ ਹੈ?
ਆਪਣੇ ਲੇਡੀਜ਼ ਜੈਂਟਸ ਵੀ ਆ, ਲੇਡੀਜ਼ ਦੋਨੇ ਕਰ।
ਜੈਂਟਸ ਵੀ ਹੈਗਾ
ਪਰ ਮੈਂ ਟੰਗਣ ਦਾ ਮੌਕਾ ਨਹੀਂ ਮੇਰੇ ਕੋਲ ਵੀ ਜੇ ਮੈਂ ਟੰਗ ਸਕਾਂ ਨਹੀਂ, ਸਿਰਫ ਇੱਕ ਹੀ।
ਜੀ, ਮਿਹਰਬਾਨੀ ਹਾਂਜੀ।
Thank you.
ਮੈਨੂੰ ਐ ਜੀ, ਚਲੋ ਇਹਨਾਂ ਨੇ ਟਾਈਮਲੀ ਦੇਤੀਆਂ ਮੈਨੂੰ ਪੱਗਾਂ, ਪੱਗਾਂ ਰੈਡੀ ਹੋ ਗਈਆਂ, ਲੈ ਕੇ ਚੱਲਿਆ ਹੁਣ ਮੈਂ।
ਹਾਂਜੀ, ਅਸੀਂ ਜੱਸੋਵਾਲ ਤੋਂ ਆ ਗਏ ਸੀਗੇ, ਹੁਣ ਰੋਟੀ ਪਾਣੀ ਖਾਵਾਂਗੇ। ਹੁਣ ਪੱਕਾ ਪੁੱਕਾ ਫੜਨ ਨੂੰ ਟਾਈਮ ਲੱਗਿਆ ਸਾਨੂੰ, ਟਾਈਮ ਹੋ ਗਿਆ 8 ਵੱਜ ਗਏ, 8 ਵਜੇ ਘਰੇ ਪਹੁੰਚੇ ਅਸੀਂ। ਮੈਂ ਕਿਹਾ ਮੇਰੇ ਪੇਕਿਆਂ ਦਾ ਤਾਂ ਵੀ ਸਾਰੇ ਜਾਣੇ ਕਹਿਣਗੇ ਵੀ ਕੁੜੀ ਪੇਕੀ ਆਈ ਹੋਈ ਹੈ, ਪਰ ਮੇਰੇ ਪੇਕਿਆਂ ਦਾ ਸਿਰਫ ਨਾਮ ਹੈ, ਇੱਥੇ ਜ਼ਿਆਦਾ ਰੱਖਣ ਆਉਂਦੇ ਨਾ। ਰਾਤ ਅਸੀਂ 8 ਵਜੇ ਪਹੁੰਚੇ, ਰੋਟੀ ਖਾਧੀ, ਸੌਂ ਗਏ। ਸਵੇਰੇ ਅਸੀਂ ਉੱਠੇ ਰਾਏਕੋਟ ਤੋਂ ਲੈ ਕੇ ਸ਼ਾਪਿੰਗ ਕਰਨਾ, ਫਿਰ ਅਸੀਂ ਲੈ ਕੇ ਜੱਸੋਵਾਲ ਭੂਆ ਨੂੰ ਸੰਧਾਰਾ ਦੇਣ, ਤੇ 8 ਵਜੇ ਕੇ ਹੁਣ ਘਰੇ ਆਏ। ਹੁਣ ਸੌ ਜਾਣਾ, 7 ਵਜੇ ਕੱਲ੍ਹ ਨੂੰ ਸਵੇਰ ਨੂੰ ਸੰਗਰੂਰ ਨੂੰ ਚੱਲ ਪੈਣਾ। ਇੱਥੇ ਤਾਂ ਮੇਰਾ ਇਹ ਨਹੀਂ ਹੈ ਪੇਕੀ ਆਈ ਹੋਈ ਆ, ਇਹ ਤਾਂ ਮੇਰੇ ਪੇਕੇ ਸਿਰਫ ਕੰਮ ਨੂੰ ਆਈ ਹੋਈ ਆ। ਤੇ ਬਿਸਕੁਟ ਕਢਾਏ ਸੀਗੇ, ਉਹ ਚੱਕਣੇ ਸੀਗੇ, ਕੱਪੜੇ ਖਰੀਦਣੇ ਸੀ, ਤਾਂ ਆਈ ਹੋਈ ਆ, ਮਿਲਣ ਮੁਲਣ ਵਾਸਤੇ ਨਹੀਂ ਆਈ ਹੋਈ।
ਲਓ ਜੀ, ਰੋਟੀ ਆ ਗਈ ਬਣ ਕੇ, ਹੁਣ ਰੋਟੀਆਂ ਖਾਣੀਆਂ ਨੇ, ਸੌਂ ਜਾਣਾ, ਸਵੇਰ ਨੂੰ ਫੇਰ ਨਿਕਲਿਆ 7 ਵਜੇ ਨੂੰ ਹੈ। ਹਾਂਜੀ, ਰੋਟੀ ਖਾਣ ਲੱਗ ਗਏ ਸੀ ਆ ਕੇ ਅਸੀਂ, ਭੁੱਖ ਲੱਗੀ ਸੀ ਕਿਉਂਕਿ ਉੱਥੋਂ ਲੇਟ ਹੋ ਗਏ ਦੁਪਹਿਰੇ ਆ ਕੇ, ਫਿਰ ਅਸੀਂ ਚਾਹ ਹੀ ਖਾਧੀ, ਚਾਹ ਨਾਲ ਬਿਸਕੁਟ ਹੀ ਖਾਧੇ ਸੀਗੇ। ਤੇ
ਹੁਣ ਵਾਪਸ ਜਾ ਕੇ ਅਸੀਂ ਜਦੋਂ ਅਸੀਂ ਕਪੂਰਥਲੇ ਪਹੁੰਚ ਕੇ ਵਾਪਸ ਜਾ ਕੇ ਅਸੀਂ ਨਾ ਭਾਰ ਘਟਾਉਣਾ ਸ਼ੁਰੂ ਕਰਨਾ ਪੱਕਾ, ਹੈਨਾ?
ਪੱਕਾ ਘਟਾਉਣਾ ਆਪਾਂ ਟਾਰਗੇਟ ਲੈ ਕੇ ਤਾਂ ਆਏ ਜੱਸੋਵਾਲ ਤੋਂ ਵੀ ਭੂਆ ਦੇ ਮੁੰਡੇ ਦੇ ਵਿਆਹ ਤੱਕ ਅਸੀਂ ਭਾਰ ਘਟਾਉਣਾ।
ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਵੱਧ ਤੋਂ ਵੱਧ ਕਰ ਲਓ ਤੇ ਸਾਡੀ ਵੀਡੀਓ ਜਿਹੜੀ ਉਹ ਪੂਰੀ ਦੇਖਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਜਿਹੜਾ ਦੀਦੀ ਹੁਣਾਂ ਦੇ ਸੰਧਾਰੇ ਵਾਸਤੇ ਕੱਪੜੇ ਖਰੀਦੇ ਸੀਗੇ ਆਪਾਂ, ਇੰਨੇ ਟਾਈਮ ਤੋਂ ਲੱਗੇ ਹੋਏ ਆ, ਕਿਤੇ ਕੋਈ ਚੀਜ਼ ਕਿਤੇ ਕੋਈ ਚੀਜ਼, ਵੈਸੇ ਵਾਲਾ ਤਾਂ ਨਹੀਂ ਹੈਗਾ, ਜਿੰਨੇ ਕੁ ਜੋਗੇ ਹੈਗੇ ਉਹਨਾਂ ਨੇ ਕੀਤਾ ਵਾ। ਤੇ ਤੁਹਾਨੂੰ ਦਿਖਾਉਂਦੇ ਆ, ਜਿਵੇਂ ਇੱਕ ਤਾਂ ਜਿਹੜੇ ਛੋਟੇ ਦੀਦੀ ਆ ਉਹਨਾਂ ਵਾਸਤੇ ਆਹ ਸੂਟ ਲਿਆ ਵਾ ਅਸੀਂ। ਇਹ ਜਿਹੜੇ ਸੂਟ ਨੇ ਇਹ ਸਰਦਾਰ ਸਾਹਿਬ ਦੀ ਪਸੰਦ ਦੇ ਸੂਟ ਨੇ, ਉਹਨਾਂ ਵਾਸਤੇ ਇਹ ਸੂਟ ਲਿਆ ਵਾ ਦੀਦੀ ਵਾਸਤੇ, ਤੇ ਆ ਉਹਨਾਂ ਦੇ ਬੇਟੇ ਵਾਸਤੇ ਲਈ ਆ ਸ਼ਰਟ। ਇਹ ਆ ਵੀਰ ਜੀ ਵਾਸਤੇ ਪੈਂਟ ਤੇ ਸ਼ਰਟ ਦਾ ਕੱਪੜਾ। ਤੇ ਨਾਲ ਲਈ ਉਹਨਾਂ ਵਾਸਤੇ ਚੂੜੀਆਂ, ਕਿਉਂਕਿ ਸਾਉਣ ਦਾ ਸੰਧਾਰਾ ਦੇਣ ਜਾ ਰਹੇ ਆ, ਤਾਂ ਸ਼ਗਨ ਜਿਹਾ ਹੋ ਜਾਊਗਾ। ਇਹ ਚੂੜੀਆਂ ਲਈਆਂ ਉਹਨਾਂ ਵਾਸਤੇ। ਹੈ ਇੱਕੋ ਜਿਹੀਆਂ ਚੂੜੀਆਂ ਨੇ, ਰੰਗ ਦਾ ਹੀ ਫਰਕ ਆ। ਇੱਕ ਆ ਮਹਿੰਦੀ ਦੀ ਕੀਪ ਹੋ ਗਈ ਜਿਵੇਂ, ਨਾਲ ਹੋ ਗਈ ਨੇਲ ਪੇਂਟ। ਇਹ ਸ਼ਗਨ ਦੀ ਗੱਲ ਹੋ ਜਾਊਗਾ। ਤੇ ਅੱਗੇ ਹੈਗਾ ਵਾ ਦੀਦੀ ਵੱਡਿਆਂ ਦਾ ਸੂਟ, ਇਹ ਵਾਲਾ ਗਰਮੀ ਵਾਲੇ ਸੂਟ ਆ, ਬਹੁਤ ਸੋਹਣੇ ਆ। ਆਹ ਉਹਨਾਂ ਦਾ ਸੂਟ ਆ, ਗ੍ਰੇ ਰੰਗ ਦਾ ਵਾ, ਵਿੱਚ ਦੁਪੱਟਾ ਵੀ ਜਿਹੜਾ ਪ੍ਰਿੰਟ ਵਾਲਾ ਵਾ। ਹੁਣ ਖੋਲ ਕੇ ਅਸੀਂ ਤਾਂ ਨਹੀਂ ਦਿਖਾ ਰਹੇ ਕਿਉਂਕਿ ਇਹ ਫਿਰ ਤਹਿ ਲਾ ਕੇ ਵਿੱਚ ਪਾਉਣਾ ਔਖਾ ਹੋ ਜਾਂਦਾ। ਦੁਕਾਨ ਵਾਲੇ ਤਾਂ ਵਧੀਆ ਤਹਿ ਲਾ ਦਿੰਦੇ ਨੇ, ਪਰ ਉਹੋ ਜਿਹੀ ਤਹਿ ਲੱਗਣੀ ਨਹੀਂ ਹੈਗੀ। ਪਹਿਲੇ ਲਾਵੇ ਟੇਪ ਜੀ ਖਰਾਬ ਹੋ ਗਈ। ਤੇ ਵੱਡੇ ਵੀਰ ਜੀ ਵਾਸਤੇ ਪੈਂਟ ਸ਼ਰਟ ਨਾਲ ਸੂਟ ਦੇ ਲਈ ਆ, ਇੱਕ ਆਹ ਸ਼ਰਟ ਲਈ ਆ ਉਹਨਾਂ ਦੇ ਬੇਟੇ ਵਾਸਤੇ। ਉਹਨਾਂ ਜਿਵੇਂ ਉਹਨਾਂ ਨੂੰ ਵੀ ਨਾਲ ਉਵੇਂ ਹੀ ਆ, ਚੂੜੀਆਂ, ਮਹਿੰਦੀ ਆ ਤੇ ਨੇਲ ਪੇਂਟ ਆ। ਨੇਲ ਪੇਂਟ ਪਤਾ ਨਹੀਂ ਕਾਹ ਚ ਪਾ ਲਈ ਮੈਂ, ਇਹ ਚ ਪਾ ਲਈ। ਤੇ ਨਾਲ ਹੈਗੇ ਆ ਬਿਸਕਿਟ, ਤੇ ਕੱਲ ਨੂੰ ਜਾਵਾਂਗੇ ਅਸੀਂ ਸਵੇਰੇ।
ਹਾਂਜੀ, ਛੋਟਾ ਜਿਹਾ ਸਪੋਲੀ ਆ ਗਿਆ ਜੀ ਬਾਥਰੂਮ 'ਚ। ਆ ਦੇਖੋ, ਪਤਾ ਨਹੀਂ ਕਿੱਧਰ ਦੀ ਆ ਗਿਆ ਇਹ। ਇਹ ਪਾਣੀ ਵਾਲੇ ਉਹਦੇ ਵਿੱਚ ਦੀ ਆ ਜਾਂਦਾ ਉਹ ਮੈਨੂੰ ਲੱਗਦਾ। ਜਿਹੜੀ ਆ ਜਾਲੀ ਜੀ ਇੱਥੋਂ ਪਾਣੀ ਪੂਣੀ ਬਾਹਰ ਨਿਕਲਣੀ, ਇਹਦੇ ਵਿੱਚ ਦੀ ਆ ਗਿਆ ਦੇਖੋ। ਹਾਂਜੀ, ਲੈ ਚੱਲੇ ਇਹਦੇ ਵਿੱਚ ਪੈਕ ਕਰਕੇ ਅਸੀਂ ਇਹਨੂੰ ਮਾਰਦੇ ਨਹੀਂ ਹੈਗੇ, ਸਿੱਟੇ ਆਵਾਂਗੇ ਦੂਰ ਜਾ ਕੇ ਕਿਤੇ। ਤੇ ਜਿਹੜਾ ਆ ਬਈ ਨਾ ਉਹ ਕਿੱਧਰ ਛੱਡਦੀ ਹੈ ਉਧਰ ਛੱਡੀ।
ਇੱਧਰ ਨੂੰ ਚੱਲੋ। ਹਾਂਜੀ।
ਚਲ ਆ ਜਾ। ਮੈਂ ਕੁੱਤਾ ਤਾਂ ਨਹੀਂ ਮਗਰ ਪਊ?
ਨਹੀਂ ਜੀ ਨਹੀਂ, ਸੱਪ ਸੱਟ ਦਾਂਗੇ ਇਹਦੇ ਕੋਲੇ, ਭੱਜ ਜੂ।
ਡਰਦਾ? ਸੱਪ ਤੋਂ ਬੜਾ ਡਰਨਾ ਇਹਨੇ, ਬਹੁਤ ਵੱਡਾ ਨਾ ਸੱਪ।
ਬੇਬੀ ਸਨੇਕ। ਆ ਜਾ, ਉੱਥੇ ਛੱਡ ਦਿੰਨੇ ਆ।
ਕਿੱਥੇ ਛੱਡੀ?
ਆ ਜਾ, ਆ ਜਾ, ਕੁਛ ਨਹੀਂ ਕਹਿੰਦਾ। ਆਹੋ।
ਲੈ ਕੇ ਚੱਲਿਆ ਹੁਣ ਇਹਨੂੰ ਵਿਚਾਰੇ ਨੂੰ। ਮੈਂ ਕਿਹਾ ਮਾਰਨਾ ਕਾਹਨੂੰ ਆ, ਛੋਟਾ ਜਿਹਾ ਹੈਗਾ, ਆਪੇ ਇੱਧਰ ਉੱਧਰ ਹੋ ਜਾਊਗਾ। ਉੱਥੇ ਛੱਡ ਦਈਏ?
ਹਾਂਜੀ।
ਹੈਂ?
ਹਾਂਜੀ, ਰੈਸਕਿਊ ਕਰਤਾ।
ਰੈਸਕਿਊ ਹੋ ਗਿਆ ਸੱਪ ਦਾ।
ਫੁੱਫੜ ਜੀ ਨਾਲ ਉੱਥੇ ਜਾ ਕੇ ਆਈਏ।
ਆਹ ਦੇਖੋ, ਆਪੇ ਭੱਜ ਲੂਗਾ ਹੁਣ ਇਹ ਕਿਤੇ ਪਾਸੇ।
ਉਧਰ ਨੂੰ ਭੇਜ ਦੋ ਆਪਾਂ।
ਚੱਲ ਛੱਡਤਾ, ਆਪੇ ਚਲਾ ਜਾਣਾ ਘਾਹ ਘੂਹ, ਆਪੇ ਜੀਰੀ ਚ
ਪਤਾ ਨਹੀਂ ਕਿੱਧਰ ਗਿਆ।
ਚਲੋ ਹੈ ਰਾਜ।
ਵੜ ਜੂਗਾ ਇਹ।
ਚੱਲੀਏ ਘਰ ਨੂੰ।